ਘਰ ਨਿਰਮਾਣ ਨਾਲ ਸੰਬੰਧਿਤ ਆਪਣੇ ਪ੍ਰਸ਼ਨਾਂ ਨੂੰ ਸਾਡੇ ਮਾਹਰਾਂ ਦੀ ਸਲਾਹ ਲਈ ਟਿੱਪਣੀ ਬਾਕਸ ਵਿੱਚ ਪੁੱਛੋ ਅਤੇ ਘਰ ਨਿਰਮਾਣ ਨਾਲ ਜੁੜੇ ਅਪਡੇਟ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਤੇ ਕਲਿੱਕ ਕਰੋ। ਤੁਸੀਂ ਖੁਦ ਵੀ ਇੱਕ ਆਕਰਸ਼ਕ ਕੰਕਰੀਟ ਡਰਾਈਵਵੇਅ ਬਣਾ ਸਕਦੇ ਹੋ, ਪਰ ਸਾਵਧਾਨੀ ਅਤੇ ਚੰਗੀ ਤਿਆਰੀ ਨਾਲ ਹੀ। ਆਓ ਦੇਖੀਏ ਕਿ ਡਰਾਈਵਵੇਅ ਬਣਾਉਣ ਲਈ ਕਿਹੜੀਆਂ ਗੱਲਾਂ ਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਆਪਣੀ ਜ਼ਮੀਨ ਦਾ ਸਰਵੇਖਣ ਕਰੋ ਅਤੇ ਆਪਣੇ ਪਲਾਟ ਦੀਆਂ ਸੀਮਾਵਾਂ ਨੂੰ ਜਾਣੋ। ਇਸ ਤੋਂ ਬਾਅਦ ਆਪਣੀ ਜਗ੍ਹਾ ਨੂੰ ਮਾਪੋ ਅਤੇ ਇਸ ਦੀ ਚਾਰ ਦੀਵਾਰੀ ਬਣਵਾਓ। ਉੱਪਰਲੀ ਮਿੱਟੀ ਦੀ ਖੁਦਾਈ ਕਰਵਾ ਕੇ ਉਸ ਨੂੰ ਸਮਤਲ ਬਣਾਓ। ਜਦੋਂ ਜ਼ਮੀਨ ਸਮਤਲ ਹੋ ਜਾਵੇ ਤਾਂ ਪਲਾਟ ਅਤੇ ਲੋੜ ਅਨੁਸਾਰ ਡਰਾਈਵਵੇਅ ਦੀ ਮਾਰਕਿੰਗ ਬਣਵਾ ਲਓ। ਇਸ ਦੇ ਲਈ ਤੁਸੀਂ ਲੱਕੜ ਜਾਂ ਸਰੀਏ ਦੀ ਵਰਤੋਂ ਕਰ ਸਕਦੇ ਹੋ। ਮੋਟਾਈ ਨੂੰ ਯਕੀਨੀ ਬਣਾਉਣ ਲਈ ਮਿੱਟੀ ਉੱਪਰ ਰੇਤ ਅਤੇ ਬਜਰੀ ਮਿਲਾਓ ਅਤੇ ਫਿਰ ਉਸ ਦੀ ਕੰਪੈਕਟਿੰਗ ਕਰੋ। ਫਿਰ ਸਰੀਆਂ ਦੀ ਜਾਲੀ ਬਣਾ ਕੇ ਇਸ ਵਿੱਚ ਕੰਕਰੀਟ ਪਾਓ। ਧਿਆਨ ਦਿਓ, ਕੰਕਰੀਟ ਪਾਉਣ ਸਮੇਂ ਕੋਨੇ ਤੋਂ ਸ਼ੁਰੂ ਕਰੋ। ਫਿਰ ਕੰਪੈਕਟਿੰਗ ਤੋਂ ਬਾਅਦ ਕੰਕਰੀਟ ਨੂੰ ਲੈਵਲਰ ਦੀ ਮਦਦ ਨਾਲ ਬਰਾਬਰ ਕਰੋ ਤੇ ਇਹ ਯਕੀਨੀ ਬਣਾਓ ਕਿ ਇਸ ਦੀ ਢਲਾਣ ਸਹੀ ਹੋਵੇ ਤਾਂ ਕਿ ਇਸ ਤੇ ਪਾਣੀ ਜਮ੍ਹਾਂ ਨਾ ਹੋਵੇ ਤੇ ਇਸ ਨੂੰ ਸੈੱਟ ਹੋਣ ਤੋਂ ਬਾਅਦ ਸੱਤ ਤੋਂ ਪੰਦਰਾਂ ਦਿਨਾਂ ਲਈ ਤਿਹਾਈ ਕਰੋ। ਤਿਹਾਈ ਕਰਨ ਲਈ ਤੁਸੀਂ ਪੌਂਡਿੰਗ ਦੀ ਵਰਤੋਂ ਕਰ ਸਕਦੇ ਹੋ। ਯਾਦ ਰੱਖੋ ਕਿ ਡਰਾਈਵਵੇਅ ਹਮੇਸ਼ਾ ਮਾਹਰਾਂ ਦੀ ਸਲਾਹ ਅਤੇ ਨਿਗਰਾਨੀ ਹੇਠ ਬਣਾਇਆ ਜਾਣਾ ਚਾਹੀਦਾ ਹੈ। ਤਾਂ ਇਹ ਸਨ ਕੁਝ ਗੱਲਾਂ ਇੱਕ ਵਧੀਆ ਕੰਕਰੀਟ ਡਰਾਈਵਵੇਅ ਬਣਾਉਣ ਬਾਰੇ। ਜੇਕਰ ਤੁਹਾਡੇ ਕੋਲ ਇਸ ਨਾਲ ਸੰਬੰਧਿਤ ਕੋਈ ਵੀ ਸਵਾਲ ਹੋਵੇ ਤਾਂ ਸਾਨੂੰ ਹੇਠਾਂ ਦਿੱਤੇ ਗਏ ਟਿੱਪਣੀ ਸੈਕਸ਼ਨ ਵਿੱਚ ਪੁੱਛੋ। ਦੇਖਦੇ ਰਹੋ ਗੱਲ ਘਰ ਦੀ, ਅਲਟ੍ਰਾਟੈਕ ਦੀ ਤਰਫੋਂ।